ਨੌ ਪਿੰਦੀ ਹੈ ਨੌਜਵਾਨ ਦਾ। ਅੱਗੇ ਦੇਖਦੇ ਆ ਵੀ ਹੋਡਲੇ ਵਾਲੇ ਚਾਰ ਜਾਫੀ ਨੇ ਖੇਡ ਮੈਦਾਨ ਦੇ ਅੰਦਰ।
ਹੈਲੋ, ਹਾਂਜੀ, ਜਿਹੜੇ ਮੇਰੇ ਵੀਰਾਂ ਦੀ ਪਾਣੀ ਦੀ ਡਿਊਟੀ ਹੈ ਗਰਾਊਂਡ ਦੇ ਵਿੱਚ, ਪਾਣੀ ਵਾਲੀ ਕਮੇਟੀ ਉਹ ਥੋੜਾ ਖਿਆਲ ਕਰੇ ਕਿ ਗਰਾਊਂਡ 'ਚ ਪਾਣੀ ਦੀ ਘਾਟ ਹੈ, ਘੜੇ ਭਰ ਕੇ ਪਾਣੀ ਜਲਦੀ ਪਹੁੰਚਾਇਆ ਜਾਵੇ।
ਲਓ ਜੀ, ਬਹੁਤ ਵਧੀਆ ਨਜ਼ਾਰਾ ਤੁਸੀਂ ਮਾਂ ਖੇਡ ਕਬੱਡੀ ਦਾ ਤੱਕ ਰਹੇ ਹੋ। ਇਸ ਸਮੇਂ ਲੱਕ ਨੂੰ ਕਲਾਵਾ, ਆਹ ਹੋਡਲੇ ਵਾਲਾ ਨੌਜਵਾਨ ਮਾਰ ਦੀ ਗੱਲ ਕਰਦਾ ਹੈ। ਵਾਹ, ਪੈ ਗਈ ਹੈ ਗੋਲ ਕਰੁੰਡੀ ਰੌਲੀ ਵਾਲੇ ਪਿੰਦੀ ਨੂੰ, ਸਾਰ ਜਿੰਨਾ ਜ਼ੋਰ ਆ ਨੌਜਵਾਨ 'ਚ, ਭੱਜਦਾ ਹੋਇਆ ਪੁਆਇੰਟ ਲੈ ਕੇ ਆਪਣੇ ਪਾਲੇ ਹੈ। ਵਾਹ ਜੀ ਵਾਹ, ਪੂਰਾ ਜ਼ੋਰ ਲੱਗਿਆ। ਆ ਚੱਲਿਆ ਗੋਗੀ, ਗੋਗੀ ਦੀ ਕਬੱਡੀ ਪੈ ਗਈ ਹੈ ਹੋਡਲੇ ਵਾਲੇ ਦੀ। ਆ ਜੀ ਡਾਕਟਰ ਭੇਜੋ ਜੀ ਗਰਾਊਂਡ 'ਚ, ਇੱਧਰ ਕਲੀ ਪੈ ਗਈ ਹੈ ਥੋੜੀ ਜਿਹੀ ਅੱਖ 'ਚ ਸਾਡੇ ਪਲੇਅਰ ਦੇ। ਮੈਂ ਬੇਨਤੀ ਕਰਾਂ ਵੀ ਡਾਕਟਰ ਸਾਹਿਬ ਜਿੱਥੇ ਵਾਸ ਹੁੰਦੇ ਨੇ ਜਲਦੀ ਗਰਾਊਂਡ 'ਚ ਪਹੁੰਚਣ ਡਾਕਟਰ ਸਾਹਿਬ। ਲਓ ਉਧਰ ਗੋਗੀ ਹੈ, ਆਹ ਸੀਰਾ ਪਿੱਥੋਂ ਦੀ ਧਰਤੀ ਦਾ, ਬਠਿੰਡਾ ਜ਼ਿਲ੍ਹਾ ਹੈ। ਵਾਹ, ਇਹ ਆ ਜਗਸੀਰ ਸੀਰਾ ਪਿੱਥੋਂ ਵਾਲਾ ਅੰਤਰਰਾਸ਼ਟਰੀ ਖਿਡਾਰੀ ਹੈ। ਆ ਚੱਲਿਆ ਸੁਖਵੀਰ ਸਰਾਵਾਂ, ਕਬੱਡੀ ਪਾਉਂਦਾ ਹੋਇਆ ਹੋਡਲੇ ਦੀ ਟੀਮ ਤੇ ਹੈ। ਵਾਹ ਜੀ ਵਾਹ, ਖੇਡ ਮੈਦਾਨ ਦੇ ਅੰਦਰ ਕਬੱਡੀਆਂ। ਆਓ ਸੱਜਣੋ, ਬੜੇ ਵਧੀਆ ਮੈਚ ਤੁਸੀਂ ਦੇਖ ਰਹੇ ਹੋ। ਆਹ ਮੁੰਡਾ ਚੱਲਿਆ ਵੀ ਹੋਡਲੇ ਵਾਲਾ ਕਬੱਡੀ ਪਾਉਣ, ਤੇ ਗੱਲ ਹੋਣੀ ਹੈ ਦੁੱਲੇ ਵਾਲੇ ਦੀ ਧਰਤੀ ਤੇ ਕਬੱਡੀ ਦੀ ਗੱਲ। ਤੀਹ ਇਕੱਤੀ ਇੱਕ ਜਨਵਰੀ ਨੂੰ ਕਬੱਡੀ ਦੀਆਂ ਗੱਲਾਂ ਹੋਣੀਆਂ, ਜਿਹਦੇ ਵਿੱਚ ਕਬੱਡੀ ਓਪਨ ਦਾ ਇਕੱਤੀ ਹਜ਼ਾਰ ਰੁਪਿਆ ਨਾਮ, ਦੂਜਾ ਨਾਮ ਇੱਕੀ ਹਜ਼ਾਰ ਰੁਪਿਆ, ਕਬੱਡੀ ਪੈਂਹਠ ਕਿਲੋ, ਕਬੱਡੀ ਸਤਵੰਜਾ ਕਿਲੋ, ਕਬੱਡੀ ਬਵੰਜਾ ਕਿਲੋ ਤੇ ਕਬੱਡੀ ਪੰਤਾਲੀ ਕਿਲੋ, ਕਬੱਡੀ ਪੈਂਤੀ ਕਿਲੋ ਤੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਣਾ ਹੈ ਨੌਜਵਾਨੋ ਸੀਰਾ ਪਿੱਥੋਂ ਦੀ ਧਰਤੀ ਦਾ ਗੁਰਜੀਤ ਤੂਤ, ਪ੍ਰੇਮ ਝਨੇਰ, ਰੁਪਿੰਦਰ ਜਲਾਲ ਕਮੈਂਟੇਟਰ, ਬਹੁਤ ਵੀ ਬਠਿੰਡੇ ਜ਼ਿਲ੍ਹੇ ਦਾ ਮਾਣ ਹੈ, ਗਰਾਊਂਡਾਂ ਦਾ ਮਾਣ ਨੌਜਵਾਨ। ਕਬੱਡੀ ਓਪਨ ਨੂੰ ਪੰਜ ਫੁੱਟ ਦਾ ਕੱਪ ਦਿੱਤਾ ਜਾਣਾ ਫਸਟ ਆਉਣ ਵਾਲੀ ਟੀਮ ਨੂੰ। ਲਓ ਜੀ, ਇਹ ਆ ਦੁੱਲੇ ਵਾਲੇ ਦੀਆਂ ਖੇਡਾਂ, ਦੁੱਲੇ ਵਾਲੇ ਹੀ ਨਾ, ਦੁੱਲੇ ਵਾਲੇ ਦੀਆਂ ਖੇਡਾਂ। ਵਾਹ ਜੀ ਵਾਹ, ਬਹੁਤ ਵਧੀਆ ਮੁਕਾਬਲੇ ਇਸ ਸਮੇਂ ਕਬੱਡੀ ਦੀਆਂ ਗੱਲਾਂ। ਆ ਵੀ ਇਧਰਲੇ ਪਾਸਿਓਂ ਲੱਗਦਾ ਵੀ ਪਿੰਡ ਨਮਾਜੀਪੁਰ ਹੈ, ਨੌ ਤੇਜੀ ਹੈ ਇਹ ਮੁੰਡੇ ਦਾ। ਵਾਹ, ਗੁੰਦਮਾ ਸਰੀਰ ਅੰਤਰਰਾਸ਼ਟਰੀ ਖਿਡਾਰੀ, ਮਾਲਕ ਦੀ ਬਖਸ਼। ਆਓ ਦੇਖਦੇ ਆ ਰੱਬ ਦੀਆਂ ਰੱਖਾਂ। ਚੱਲਿਆ ਮੁੰਡਾ ਤੇਜੀ ਕਬੱਡੀ ਪਾਉਣ, ਤੇਜੀ ਨੌਜਵਾਨ ਦੀ ਰੇਡ ਹੈ, ਬੜਾ ਹੀ ਫੁਰਤੀਲਾ ਜਿਹਾ ਚੋਬਰ। ਹੈਲੋ, ਹਾਂਜੀ ਹਾਂ, ਇਧਰੋਂ ਫੇਰ ਕਬੱਡੀ ਦੀ ਗੱਲ, ਅਗਲੀਆਂ ਟਾਈਆਂ ਕੱਢ ਰਹੇ ਆ ਜੀ। ਆਹ ਹੋਡਲੇ ਵਾਲਾ ਨੌਜਵਾਨ ਚੱਲਿਆ ਰੇਡ ਕਰਨ। ਅੱਗੇ ਦੇਖਦੇ ਆ ਹਾਂ ਹਾਂ ਜ਼ਰੂਰ, ਬਹੁਤ ਵਧੀਆ ਮੁਕਾਬਲਾ। ਇਧਰਲੇ ਪਾਸੇ ਹੁਣ ਕਬੱਡੀ ਦੀ ਗੱਲ ਹੋਣ ਲੱਗੀ ਹੈ। ਇੱਕ ਬੰਨੇ ਪੱਪੂ ਚੂੜ ਚੱਕਦਾ, ਦੇਖਦੇ ਆ ਘੇਰਦਾ ਪਾਲੇ ਦੇ ਉੱਪਰ ਆ ਕੇ, ਵਾਹ ਜੀ ਵਾਹ, ਆ ਲੈ ਗਿਆ ਲੱਕ ਨੂੰ ਫੜ ਕੇ। ਅੰਨੀਆਂ ਤਾਕਤਾਂ ਸੀਨੇ ਦੇ ਵਿੱਚ ਧੱਕੇ ਮਾਰਦੀਆਂ ਸੁਖਵੀਰ ਸਰਾਵਾਂ ਦਾ। ਵਾਹ, ਕਬੱਡੀ ਪਾਉਂਦਾ ਹੋਇਆ ਐ ਸਮੇਂ ਸਰਾਵਾਂ ਪਿੰਡ ਬੰਨਿਓ ਹੈ। ਵਾਹ ਜੀ ਵਾਹ, ਕਬੱਡੀ ਹੋਡਲੇ ਵਾਲਿਆਂ ਨੂੰ ਹੱਥ ਲਾਉਂਦਾ ਹੈ। ਭੱਜਦੇ ਹੋਏ ਪੈਂਦੀਆਂ ਕਬੱਡੀਆਂ, ਆ ਜਾ ਮੇਰੇ ਦੇਸ਼ ਦੀ ਮਹਾਰ ਦੇਖ ਲੈ ਤੇ ਗਰਾਊਂਡਾਂ ਵਿੱਚ ਗੱਭਰੂ ਤਿਆਰ ਦੇਖ ਲੈ। ਲਾ ਜੱਫੇ ਦੀ ਗੱਲ ਹੋਣ ਲੱਗੀ ਹੈ, ਪਿੰਡ ਹੋਡਲੇ ਦੇ ਨੌਜਵਾਨ ਨੇ ਦੇਖ ਲੈ ਵੀ ਸਾਡੇ ਕੈਸ਼ੀਅਰ ਸਾਹਿਬ ਕਬੱਡੀਆਂ ਪੈ ਗਈਆਂ।
ਚਾਰੇ ਟੀਮਾਂ ਦਾ ਪਲੇਅਰ ਇੱਕ ਇੱਕ ਗਰਾਊਂਡ 'ਚ ਆ ਜੇ, ਟਾਈਆਂ
ਹਾਂਜੀ, ਕਰਨਵੀਰ ਆਖਦੇ ਨੇ ਕਿ ਚਾਰੇ ਟੀਮਾਂ ਦਾ ਇੱਕ ਇੱਕ ਪਲੇਅਰ ਸਾਡੇ ਕੋਲੇ ਗਰਾਊਂਡ 'ਚ ਆ ਜੇ, ਟਾਈਆਂ ਕੱਢੀਆਂ ਜਾ ਰਹੀਆਂ। ਆ ਜਾਓ ਜੀ, ਉਧਰ ਸਟੇਜ ਕੋਲੇ ਆ ਜਾਣ।
ਦਸ ਮੈਚ ਕਰਦੇ ਇੱਕ ਦੋ ਵਾਰੀ।
ਹਾਂਜੀ, ਹੈਲੋ, ਹਾਂ ਹਾਂ ਮੈਂ ਕਹੀ ਤਾਂ ਹਾਂਜੀ, ਬਹੁਤ ਵਧੀਆ ਮੈਚ। ਇਸ ਸਮੇਂ ਜਗਸੀਰ ਪਿੱਥੋਂ ਵਾਲਾ, ਕਿ ਉਹ ਕਿਹੜਾ ਟੂਰਨਾਮੈਂਟ ਆ ਜਿੱਥੇ ਸੀਰੇ ਤੇ ਕਾਲੇ ਦਾ ਨਾਂ ਨਹੀਂ ਬੋਲਿਆ। ਕਾਲੇ ਕਬੱਡੀ ਖੇਡਦੇ ਨੇ, ਸੀਰੇ ਕਬੱਡੀ ਖੇਡਦੇ ਨੇ। ਲੈ ਵੀ ਦੇਖ ਲੈ, ਇਧਰਲੇ ਪਾਸੇ ਮੁੰਡਾ ਪਿੰਦੀ ਰੌਲੀ ਦੀ ਧਰਤੀ ਦਾ, ਕਾਲਿਆਂ ਨੇ ਬੜੀ ਕਬੱਡੀ ਖੇਡੀ ਹੈ। ਇੱਕ ਕਾਲਾ ਗਾਲਬ, ਕਾਲਾ ਟਹਿਣੇ ਵਾਲਾ ਖੇਡ ਮੈਦਾਨ ਦੀ ਗੱਲ। ਇਸ ਸਮੇਂ ਕਾਲਾ ਥਾਂਦੇ ਵਾਲ ਗਿਆ, ਕਾਲਾ ਲੰਡੇਕਿਆਂ ਵਾਲਾ ਖੇਡਦਾ। ਅੱਜ ਦੇਖਦੇ ਹਾਂ ਵੀ ਸੀਰਾ ਪਿੱਥੋਂ, ਸੀਰਾ ਪਿੰਡਰ, ਖੇਡ ਮੈਦਾਨ ਦੀਆਂ ਗੱਲਾਂ। ਹੋਰ ਬੜੇ ਸੀਰਿਆਂ ਨੇ, ਪੁੱਚੋ ਵਾਲੇ ਸੀਰੇ ਨੇ ਕਬੱਡੀ ਖੇਡੀ ਬਾਹਠ ਕਿਲੋ, ਸੀਰਿਆਂ ਨੇ ਬੜਾ ਨਾਂ ਚਮਕਾਇਆ। ਅੱਜ ਵੀ ਸੀਰੇ ਖੇਡਦੇ ਨੇ ਮੈਦਾਨਾਂ ਦੇ ਅੰਦਰ। ਹਾਂਜੀ, ਪਾਣੀ ਪਾਣੀ ਭੇਜੋ ਜੀ, ਪਾਣੀ। ਲਓ ਇਧਰਲੇ ਪਾਸੇ ਹੁਣ ਕਬੱਡੀ ਦੀ ਗੱਲ, ਸ਼ਕੀਨ ਦਾ ਚੋਬਰ ਪਿੰਡ ਹੋਡਲੇ ਦਾ। ਵਾਹ, ਹੋਡਲਾ ਬੰਨਿਓ ਕਿ ਹੋਡਲਾ ਦੇ ਵਿੱਚ ਜੀਤੀ ਭਲਵਾਨ ਵਰਗਿਆਂ ਨੇ ਬੜੀ ਤਕੜੀ ਕਬੱਡੀ ਖੇਡੀ ਹੈ। ਇਹ ਮੁੰਡਾ ਬਾਲਾ ਖਾਈ ਵਾਲਾ ਹੈ, ਪੱਤੋ ਕੋਲੇ ਖਾਈ ਸੁਣੀ ਦੀ ਹੈ, ਖਾਈ ਕੋਲੇ ਦੀਨਾ, ਤੈਂ ਮਨ ਮੋਹ ਲਿਆ ਵੇ ਕੌਡੀ ਦਾ ਸ਼ਕੀਨਾ। ਲਓ ਜੀ, ਟਾਈਆਂ ਕੱਢੀਆਂ ਜਾ ਰਹੀਆਂ। ਆਹ ਦੇਖਦੇ ਆ ਵੀ ਮੈਚ ਅੱਗੇ ਫਸ ਗਏ ਨੇ ਮੁਕਾਬਲੇ ਖੇਡ ਮੈਦਾਨ ਦੇ ਅੰਦਰ। ਬਹੁਤ ਵਧੀਆ ਮੈਚ ਤੁਹਾਡੇ ਸਾਹਮਣੇ। ਜੱਫਾ ਹੋਡਲੇ ਬੰਨਿਓ ਪੈ ਗਿਆ। ਆ ਗੋਗੀ ਹੋਡਲੇ ਵਾਲਾ, ਅੱਜ ਬਰਗਾੜੀ ਦੀ ਧਰਤੀ ਨੂੰ ਚਾਰ ਚੰਨ ਲੱਗੇ ਹੋਏ ਆ, ਬਹਾਰਾਂ ਖਿੜੀਆਂ, ਫਰਸ਼ੋਂ ਅਰਸ਼ ਪਹੁੰਚਾ ਦੇ ਜੇ ਤੂੰ ਮਿਹਰ ਕਰੇ ਓ ਸਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਵਧਾਈਆਂ ਮਿਲਦੀਆਂ, ਖੁਸ਼ੀ ਦਾ ਮੇਲਾ ਲੱਗਿਆ ਹੋਇਆ, ਸ਼ਹੀਦਾਂ ਦੀ ਯਾਦ ਹੈ। ਅੱਜ ਖੇਡ ਮੈਦਾਨ ਦਾ ਨਜ਼ਾਰਾ, ਵਾਹ ਜੀ ਵਾਹ। ਆਓ ਦੇਖਦੇ ਆ ਵਿੱਚ ਮੈਦਾਨੇ ਪੇਚਾ ਅੜਿਆ। ਵਾਹ, ਜ਼ੋਰ ਜਵਾਨੀ ਬਾਲਾ ਖਾਈ ਤੇ ਗੋਗੀ ਹੋਡਲੇ ਵਾਲਾ, ਮੁਕਾਬਲਾ ਸਖਤ ਹੈ। ਇੱਕ ਮੁੰਡਾ ਸਰਾਵਾਂ ਬੰਨਿਓ ਜੱਫਾ ਮਾਰਦਾ ਹੈ, ਇੱਕ ਹੋਡਲੇ ਬੰਨਿਓ ਕਬੱਡੀ ਪਾਉਂਦਾ ਹੈ। ਹਾਂ, ਲੱਗਦਾ ਵੀ ਕਸਤਾ ਮੁੰਜ ਦਾ ਮੰਜਾ ਲਾਤਾ ਜੱਫਾ ਇਹ ਨੌਜਵਾਨ ਬਾਲੇ ਖਾਈ ਵਾਲੇ ਨੇ। ਬਹੁਤ ਹੀ ਵਧੀਆ ਕਬੱਡੀ ਪੈਂਦੀ ਹੈ। ਇਧਰਲੇ ਪਾਸਿਓਂ ਜ਼ੋਰ ਜਵਾਨੀ ਦੀ ਗੱਲ, ਆਹ ਪਿੰਦੀ ਰੌਲੀ ਦੀ ਧਰਤੀ ਦਾ।
ਬਾਜਾਖਾਨਾ ਤੇ ਮਾਲਵਾ ਕਲੱਬ ਟੀਮ ਦੋਨੇ ਆ ਜਾਓ।
ਹਾਂਜੀ, ਮੋਗਾ ਮਾਲਵਾ ਕਲੱਬ ਤੇ ਹਰਜੀਤ ਬਾਜਾਖਾਨਾ ਕਲੱਬ, ਇਹ ਦੋਨੋਂ ਟੀਮਾਂ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ 'ਚ ਪਹੁੰਚ ਜਾਣ।
ਤੂੰ ਤਾਂ।
ਮੈਚ ਜਿਹੜੀ ਇਹਨਾਂ ਚੋਂ ਜਿੱਤੂ।
ਤੂਤ ਦਾ ਮੈਚ ਜਿਹੜੀ ਟੀਮ ਇਹਨਾਂ ਚੋਂ ਜੇਤੂ ਰਹੂਗੀ ਉਹਦੇ ਨਾਲ ਹੋਵੇਗਾ। ਲਓ ਜੀ, ਹਾਂਜੀ, ਮਾਲਵਾ ਕਲੱਬ ਮੋਗਾ ਤੇ ਹਰਜੀਤ ਬਾਜਾਖਾਨਾ ਕਲੱਬ ਦੀਆਂ ਟੀਮਾਂ ਜਲਦੀ ਗਰਾਊਂਡ 'ਚ ਪਹੁੰਚ ਜਾਣ।
ਤੇ ਤੂਤ ਦਾ ਜੇਤੂ ਨਾਲ।
ਬਸ ਉਹਦਾ ਲੱਗ ਗਿਆ ਪਤਾ, ਤੂਤ ਦਾ ਮੁਕਾਬਲਾ ਜਿਹੜੀ ਇਹਨਾਂ ਚੋਂ ਜੇਤੂ ਰਹੂਗੀ। ਲਓ ਜੀ, ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀ ਗੱਲ, ਬੜਾ ਵਧੀਆ ਮੈਚ ਚੱਲ ਰਿਹਾ ਹੈ। ਆਹ ਦੇਖਦੇ ਆ ਕਬੱਡੀ ਦੀ ਗੱਲ ਹੋ ਰਹੀ ਹੈ। ਹਾਂ, ਹਟ ਜਾ ਪਾਸੇ ਰੋਲ ਤੇ ਮਿੱਟੀ 'ਚ ਭਾਂਡੇ। ਆਹ ਦੇਖਦੇ ਆ ਵੀ ਕਬੱਡੀ ਸੁਖਵੀਰ ਸਰਾਵਾਂ ਦੀ ਧਰਤੀ ਦਾ। ਆਹ ਵੀ ਗੋਗੀ ਹੋਡਲਾ, ਗੋਰਾ ਰੰਗ, ਸਰੂ ਜਿਹਾ ਕੱਦ, ਦੇਖਦੇ ਆ ਕਿ ਕਾਲਿਆਂ ਦੇ ਨਾਂ ਨੂੰ ਬਖਸ਼ਿਆ ਤੇ ਕਾਲਾ ਤਾਗਾ ਇਹ ਨੌਜਵਾਨ ਦੇ ਡੋਲੇ ਤੇ ਪਿਆ ਚਮਕਦਾ ਹੈ। ਕਿ ਦੇਖਦੇ ਆ ਗੋਰੇ ਰੰਗ ਤੇ ਕਾਲੇ ਦੀ ਚਮਕ ਆਉਂਦੀ ਹੈ। ਵਾਹ ਜੀ ਵਾਹ, ਕਬੱਡੀ ਪੈ ਗਈ ਹੈ ਨੌਜਵਾਨ ਦੀ। ਸੀਰਾ ਪਿੱਥੋਂ ਵਾਲਾ ਬਠਿੰਡੇ ਜ਼ਿਲ੍ਹੇ ਦਾ ਮਾਣ ਹੈ ਨੌਜਵਾਨ, ਅੰਤਰਰਾਸ਼ਟਰੀ ਖਿਡਾਰੀ ਹੈ। ਬਾਬਾ ਹਰਪ੍ਰੀਤ ਕਮਾਲੂ ਦੀ ਰਹਿਨਮਾਈ ਦੇ ਹੇਠ ਕਬੱਡੀ ਖੇਡੀ ਹੈ। ਲਓ ਖੇਡ ਮੈਦਾਨ ਦੀ ਗੱਲ, ਐ ਸਮੇਂ ਜੱਫਾ ਮਾਰਦਾ ਹੋਇਆ ਸੀਰਾ ਪਿੱਥੋਂ।
ਹੈਲੋ, ਸਾਡੇ ਜੀਤ ਬਰਾੜ ਦਾ ਭਤੀਜਾ ਮਨਵੀਰ, ਜੇ ਕਿਤੇ ਵੀ ਸਾਡੀ ਆਵਾਜ਼ ਸੁਣਦਾ ਹੋਵੇ, ਛੋਟਾ ਜਿਹਾ ਬੱਚਾ ਜੀ, ਉਹ ਗੁੰਮ ਹੋ ਗਿਆ। ਜੇ ਕਿਸੇ ਕੋਲੇ ਹੋਵੇ ਤਾਂ ਉਹ ਸਟੇਜ ਤੇ ਉਹਨੂੰ ਲੈ ਕੇ ਆ ਜਾਵੇ।
ਹਾਂਜੀ, ਬਿੰਦਰ ਸੂਜਾਪੁਰੀ ਵਾਲਾ, ਇਹ ਬਿੰਦਰ ਸੂਜਾਪੁਰ ਵਾਲਾ ਹੈ।
ਹਾਂਜੀ, ਮਾਲਵਾ ਕਲੱਬ ਮੋਗਾ ਦੇ ਬਾਜਾਖਾਨਾ ਦੀਆਂ ਟੀਮਾਂ ਨੂੰ ਬੁਲਾ ਲਓ ਵੀਰੇ।
ਹਾਂਜੀ, ਮਾਲਵਾ ਕਲੱਬ ਮੋਗਾ ਤੇ ਹਰਜੀਤ ਬਾਜਾਖਾਨਾ ਕਲੱਬ ਦੀਆਂ ਟੀਮਾਂ ਜਲਦੀ ਗਰਾਊਂਡ 'ਚ ਪਹੁੰਚ ਜਾਣ। ਇਧਰੋਂ ਕਬੱਡੀ ਦੀਆਂ ਗੱਲਾਂ ਹੋ ਰਹੀਆਂ। ਇਸ ਸਮੇਂ ਰਾਜ ਨੌਜਵਾਨ ਦੀ ਕਬੱਡੀ ਹੋਡਲੇ ਵਾਲੇ ਦੀ ਹੈ। ਹਾਂਜੀ, ਹਰਜੀਤ ਬਾਜਾਖਾਨਾ ਕਲੱਬ ਤੇ ਮਾਲਵਾ ਕਲੱਬ ਮੋਗਾ, ਇਹ ਦੋਨੋਂ ਟੀਮਾਂ ਆਪਣੇ ਆਪ ਨੂੰ ਤਿਆਰ ਕਰਕੇ ਗਰਾਊਂਡ 'ਚ ਪਹੁੰਚ ਜਾਣ। ਆਹ ਮੁੰਡਾ ਦੇਖਦੇ ਆ ਵੀ ਬਹੁਤ ਵਧੀਆ ਜਾਫੀ ਹੈ ਖੇਡ ਮੈਦਾਨ ਦੇ ਅੰਦਰ, ਲੱਗਦਾ ਵੀ ਇਹ ਚੋਬਰ ਬਹੁਤ ਵਧੀਆ, ਇਹਨੂੰ ਕਾਲਾ ਆਖਦੇ ਆ ਲੰਡੇ ਕਿਆਂ ਵਾਲਾ। ਵਾਹ ਵੀ ਵਾਹ, ਕਾਲਿਆਂ ਨੇ ਕਮਾਲ ਕੀਤੀ ਹੈ। ਅੱਜ ਦੇਖਦੇ ਆ ਇਹ ਕਾਲਾ ਲੰਡੇ ਕਿਆਂ ਦੀ ਧਰਤੀ ਦਾ ਅੰਤਰਰਾਸ਼ਟਰੀ ਖਿਡਾਰੀ ਹੈ। ਆ ਜਿਹੜਾ ਹੁਣੇ ਹੁਣੇ ਤੁਸੀਂ ਮੁਕਾਬਲਾ ਦੇਖਿਆ, ਇਸ ਮੈਚ ਚੋਂ ਜੇਤੂ ਰਹੀ ਟੀਮ ਸਰਾਵਾਂ, ਸਰਾਵਾਂ ਦੀ ਟੀਮ ਨੇ ਮੁਕਾਬਲਾ ਜਿੱਤ ਲਿਆ।
ਹਾਂਜੀ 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 ਇਹਨਾਂ ਦਾ ਮੈਚ ਤੂਤਾ ਨਾਲ ਹੋਣਾ ਜੀ ਇਸ ਤੋਂ ਬਾਅਦ, ਇੱਕ ਮੈਚ ਤੋਂ ਬਾਅਦ। ਇਹ ਮੇਰੇ ਵੀ ਵਾਰਮ ਅਪ ਹੀ ਰਹਿਣ ਬਸ।
ਹਾਂਜੀ, ਤੂਤ ਤੇ ਸਰਾਵਾਂ ਉਦੋਂ ਅਗਲੇ ਮੁਕਾਬਲੇ ਲਈ ਤੂਤ ਤੇ ਸਰਾਵਾਂ ਤਿਆਰ ਰਹਿਣ। ਪਹਿਲਾ ਮੈਚ ਹਰਜੀਤ ਬਾਜਾਖਾਨਾ ਕਲੱਬ।